ਅਸੀਂ ਆਪਣੇ ਵੱਲੋਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਇੱਥੋਂ ਦੇ ਸੀਨੀਅਰ ਮੈਂਬਰ ਹੈਗੇ, ਅਸੀਂ ਉਹਨਾਂ ਦਾ ਪੂਰਾ ਖਿਆਲ ਰੱਖੀਏ।
ਇੱਕ ਵਾਰੀ ਤੁਸੀਂ ਸਾਡੇ ਸੈਂਟਰ ਦਾ ਜ਼ਰੂਰ ਆਣ ਕੇ ਵਿਜ਼ਿਟ ਕਰੋ ਤੇ ਜਿੰਨੇ ਵੀ ਬਜ਼ੁਰਗ ਹੈਗੇ ਆ, ਉਹਨਾਂ ਨੂੰ ਇੱਥੇ ਆਣ ਕੇ ਬਹੁਤ ਚੰਗਾ ਲੱਗੂਗਾ।
जो दिवाली का प्रोग्राम था, वो भी हम सब ने मिल के अपना फैशन परेशान किया, सबने को डांस किया, नाचे कूदे और बहुत एंजॉय किया।
ये बच्चियां बहुत हमारी देखभाल करती है, बहुत अच्छे से रखती है, खाना पीना बहुत संभाल के देती है।
ਇੱਥੋਂ ਦੀ ਜਿਹੜੀ ਮੈਨੇਜਮੈਂਟ ਆ, ਸੀਨੀਅਰ ਸਿਟੀਜ਼ਨ ਨੂੰ ਬਹੁਤ ਵਧੀਆ ਰਿਫਰੈਸ਼ਮੈਂਟ ਦਿੰਦੀ ਆ ਅਤੇ ਉਹਨਾਂ ਦੀਆਂ ਹਰ ਇੱਕ ਭਾਵਨਾਵਾਂ ਜਿਹੜੀਆਂ ਉਹਨਾਂ ਦੀ ਕਦਰ ਕਰਦੀ ਆ।
जब से ज्वाइन किया है, इतना सुंदर है, एक एक का, एक एक बंदे का ये लोग ख्याल रखते हैं।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Globalpunjabtv. ਜਿਵੇਂ ਜਿਵੇਂ ਵਿਦੇਸ਼ਾਂ ਦੇ ਵਿੱਚ ਭਾਰਤੀਆਂ ਦੀ ਗਿਣਤੀ ਵਧੀ ਤਾਂ ਉਵੇਂ ਉਵੇਂ ਹੀ ਦੀਵਾਲੀ ਦਾ ਤਿਉਹਾਰ ਇੱਕ ਗਲੋਬਲ ਤਿਉਹਾਰ ਬਣ ਗਿਆ। ਇਸ ਲੜੀ ਦੇ ਤਹਿਤ ਹਿਕਸਵਿਲ ਦੇ ਵਿੱਚ ਸਥਿਤ ਆਪਣਾ ਘਰ ਮਾਈ ਹੋਮ social adult day care centre ਦੇ ਵਿੱਚ ਦੀਵਾਲੀ ਦਾ ਤਿਉਹਾਰ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਬਜ਼ੁਰਗਾਂ ਨੇ ਆਪਣੇ ਡਾਂਸ ਦੇ ਨਾਲ ਇਸ ਸੈਲੀਬ੍ਰੇਸ਼ਨ ਦੇ ਵਿੱਚ ਰੌਣਕਾਂ ਲਗਾ ਦਿੱਤੀਆਂ।
ਦੀਵਾਲੀ ਦਾ ਤਿਉਹਾਰ ਖੁਸ਼ੀਆਂ, ਰੌਸ਼ਨੀਆਂ ਅਤੇ ਪਿਆਰ ਦਾ ਪ੍ਰਤੀਕ ਹੈ ਅਤੇ ਇਹੀ ਰੌਸ਼ਨੀ ਹਿਕਸਵਿਲ ਦੇ ਵਿੱਚ ਸਥਿਤ ਆਪਣਾ ਘਰ ਮਾਈ ਹੋਮ social adult day care centre ਦੇ ਵਿੱਚ ਵੀ ਚਮਕੀ, ਜਦੋਂ ਇੱਥੇ ਬਜ਼ੁਰਗਾਂ ਨੇ ਦੀਵਾਲੀ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਈ। ਨਰਿੰਦਰ ਕੌਰ ਅਤੇ ਪਰਮਿੰਦਰ ਕੌਰ ਦੇ ਵੱਲੋਂ ਚਲਾਇਆ ਜਾ ਰਿਹਾ ਇਹ ਡੇ ਕੇਅਰ ਸੈਂਟਰ ਉਹਨਾਂ ਬਜ਼ੁਰਗਾਂ ਦੇ ਲਈ ਇੱਕ ਪਿਆਰ ਭਰਿਆ ਟਿਕਾਣਾ ਹੈ, ਜੋ ਕਿ ਦਿਨ ਦੇ ਸਮੇਂ ਘਰਾਂ ਦੇ ਵਿੱਚ ਇਕੱਲੇ ਰਹਿ ਜਾਂਦੇ ਨੇ। ਇਸ ਮੌਕੇ ਇਸ ਸੈਂਟਰ ਦੇ ਵਿੱਚ ਮਨਾਈ ਗਈ ਦੀਵਾਲੀ ਬਹੁਤ ਹੀ ਜ਼ਿਆਦਾ ਖੁਸ਼ੀਆਂ ਤੇ ਪਿਆਰ ਦੇ ਨਾਲ ਭਰੀ ਹੋਈ ਸੀ। ਇਸ ਮੌਕੇ ਨਰਿੰਦਰ ਕੌਰ ਅਤੇ ਪਰਮਿੰਦਰ ਕੌਰ ਨੇ ਸਭ ਨੂੰ ਦੀਵਾਲੀ ਦੀਆਂ ਵਧਾਈਆਂ ਦਿੰਦਿਆਂ ਜਾਣਕਾਰੀ ਸਾਂਝੀ ਕੀਤੀ।
ਅਸੀਂ ਕਾਫੀ ਸਾਲ ਤੋਂ ਇਹ ਸੈਂਟਰ ਚਲਾ ਰਹੇ ਹਾਂ। ਅਸੀਂ ਆਪਣੇ ਵੱਲੋਂ ਆਪਣੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਜੋ ਵੀ ਇੱਥੋਂ ਦੇ ਸੀਨੀਅਰ ਮੈਂਬਰ ਹੈਗੇ, ਅਸੀਂ ਉਹਨਾਂ ਦਾ ਪੂਰਾ ਖਿਆਲ ਰੱਖੀਏ, ਉਹਨਾਂ ਦਾ ਡਾਈਟ ਦਾ ਧਿਆਨ ਰੱਖੀਏ, ਉਹਨਾਂ ਨੂੰ ਪੂਰੀ ਰਿਸਪੈਕਟ ਦਈਏ ਤੇ ਉਹ ਇੱਥੇ ਆ ਕੇ ਖੁਸ਼-ਖੁਸ਼ ਆਉਣ। ਤੇ ਅੱਜ ਇੱਥੇ ਸਾਡੇ ਦੀਵਾਲੀ ਦਾ ਪ੍ਰੋਗਰਾਮ ਹੈ। ਅਸੀਂ ਸਾਰੇ ਤਿਉਹਾਰ ਬਹੁਤ ਵਧੀਆ ਮਨਾਉਂਦੇ ਹਾਂ, ਹੋਲੀ, ਦੀਵਾਲੀ, ਕ੍ਰਿਸਮਸ, ਵਿਸਾਖੀ, ਗੁਰਪੁਰਬ। ਹਾਂਜੀ, ਸਾਰੇ ਦਿਨ ਬਹੁਤ ਵਧੀਆ ਮਨਾਉਂਦੇ ਹਾਂ। ਤੇ ਪਲੀਜ਼ ਸਾਰੇ ਬਜ਼ੁਰਗਾਂ ਨੂੰ ਅਸੀਂ ਕਹਿੰਦੇ ਹਾਂ ਕਿ ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਆ ਕੇ ਸਾਡਾ ਸੈਂਟਰ ਦੇਖੋ।
ਇਹ ਸਾਡਾ ਮਾਈ ਹੋਮ ਆਪਣਾ ਘਰ ਸੈਂਟਰ ਹੈ, ਜਿਹੜਾ ਹਿਕਸਵਿਲ ਵਿੱਚ ਲੋਕੇਟਡ ਹੈਗਾ, ਤੇ ਅਸੀਂ ਦੋਨੇ ਭੈਣਾਂ ਰਲ ਕੇ ਸਾਰੇ ਬਜ਼ੁਰਗਾਂ ਦੀ ਬਹੁਤ ਸੇਵਾ ਕਰਦੇ ਹਾਂ। ਸਾਡੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਇੱਕ ਵਾਰੀ ਤੁਸੀਂ ਸਾਡੇ ਸੈਂਟਰ ਦਾ ਜ਼ਰੂਰ ਆਣ ਕੇ ਵਿਜ਼ਿਟ ਕਰੋ ਤੇ ਜਿੰਨੇ ਵੀ ਬਜ਼ੁਰਗ ਹੈਗੇ ਆ, ਉਹਨਾਂ ਨੂੰ ਇੱਥੇ ਆਣ ਕੇ ਬਹੁਤ ਚੰਗਾ ਲੱਗੂਗਾ। ਜਦੋਂ ਤੁਸੀਂ ਸਾਰੇ ਇੱਥੇ ਬਜ਼ੁਰਗਾਂ ਬਾਕੀਆਂ ਨੂੰ ਮਿਲੋਗੇ ਤੇ ਤੁਹਾਨੂੰ ਕੁਝ ਨਵਾਂ ਦੇਖਣ ਨੂੰ ਵੀ ਮਿਲੂਗਾ। ਤੇ ਅਸੀਂ ਸਾਰੇ ਬਾਕੀ ਪਰਮਿੰਦਰ ਜੀ ਨੇ ਦੱਸ ਹੀ ਦਿੱਤਾ ਕਿ ਅਸੀਂ ਸਾਰੇ ਪ੍ਰੋਗਰਾਮ ਇੱਥੇ, ਸਾਰੇ ਤਿਉਹਾਰ ਮਨਾਉਂਦੇ ਆ।
ਇਸ ਡੇ ਕੇਅਰ ਸੈਂਟਰ ਦੇ ਵਿੱਚ ਜਿੱਥੇ ਬਜ਼ੁਰਗਾਂ ਦੀ ਸਿਹਤ ਸੰਭਾਲ ਦਾ ਖਾਸ ਧਿਆਨ ਰੱਖਿਆ ਜਾਂਦਾ, ਤਾਂ ਉੱਥੇ ਹੀ ਉਹਨਾਂ ਦੀਆਂ ਰੋਜ਼ ਦੀਆਂ ਦਵਾਈਆਂ ਅਤੇ ਖਾਣ ਪੀਣ ਦੀ ਵਿਵਸਥਾ ਦੇ ਨਾਲ-ਨਾਲ ਮਨੋਰੰਜਨ ਦੇ ਲਈ ਵੀ ਖਾਸ ਤਰ੍ਹਾਂ ਦੇ ਪ੍ਰੋਗਰਾਮ ਹਰ ਵਾਰ ਆਯੋਜਿਤ ਕੀਤੇ ਜਾਂਦੇ ਨੇ। ਸਾਲ ਦੇ ਸਭ ਤੋਂ ਵੱਡੇ ਤਿਉਹਾਰ ਦੀਵਾਲੀ ਮੌਕੇ ਕਰਵਾਏ ਗਏ ਇਸ ਪ੍ਰੋਗਰਾਮ ਕਰਕੇ ਬਜ਼ੁਰਗਾਂ ਦੇ ਫੇਸ ਤੇ ਇੱਕ ਵੱਖਰੀ ਖੁਸ਼ੀ ਵੇਖਣ ਨੂੰ ਮਿਲ ਰਹੀ ਸੀ।
मैं अपना घर में कई सालों से आ रहा हूँ। जो पहले था और जो अभी है, उसमें भी बहुत डिफरेंस है। इसमें ट्रांसपोर्टेशन अच्छा है। आने के बाद जो welcome करते हैं, वो भी बहुत बढ़िया है। और फिर इधर गर्मा गर्म ब्रेकफास्ट, फूड वो इधर ही बनाते हैं। चाय, कॉफ़ी, नाश्ता सब प्रोवाइड करते हैं। सो ये सेंटर बढ़िया है, बहुत बढ़िया है। आ, आज का जो प्रोग्राम था अपना, जो दिवाली का प्रोग्राम था, वो भी हम सब ने मिल के अपना फैशन परेशन किया, सबने को डांस किया, नाचे कूदे और बहुत एंजॉय किया। और आज का जो फूड है, वो भी ये लोगों ने स्पेशल मंगवाया है। तो जो लोग ये केयर कर रहे हैं, वो कोई सेंटर में नहीं होती है।
आज का प्रोग्राम दिवाली का प्रोग्राम था, बहुत अच्छा था, सब कुछ उसमें था, फैशन परेड, डांसिंग सब कुछ बहुत अच्छा लगता है। ये हमारा घर है, हमारा परिवार है, सब हम मिलजुल के रहते हैं और बहुत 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 तरक्की करते हैं लोग। ये बच्चियां बहुत हमारी देखभाल करती है, बहुत अच्छे से रखती है, खाना पीना बहुत संभाल के देती है, ऐसा न्यूट्रिशन फूड मिलता है, बहुत अच्छा है। हम उसको हर रोज़ ब्लेसिंग देते हैं कि ऐसा घर हमारे घर से भी ये अच्छा घर है।
ਇਸ ਅਦਾਰੇ ਦੇ ਵਿੱਚ ਆ ਕੇ ਸਾਨੂੰ ਬੜੀ ਖੁਸ਼ੀ ਹੋ ਰਹੀ ਆ। ਇੱਥੋਂ ਦੀ ਜਿਹੜੀ ਮੈਨੇਜਮੈਂਟ ਆ, ਬੀਬੀ ਪਰਮਿੰਦਰ ਕੌਰ, ਨਰਿੰਦਰ ਕੌਰ ਜੀ ਤੇ ਮਨਵੀਰ ਕੌਰ, ਉਹ ਬਹੁਤ ਵਧੀਆ ਢੰਗ ਨਾਲ ਇਸ ਸੈਂਟਰ ਨੂੰ ਚਲਾ ਰਹੀਆਂ। ਮੈਂ ਉਹਨਾਂ ਨੂੰ ਵੀ ਇਸ ਗੱਲ ਦੀ ਮੁਬਾਰਕਬਾਦ ਦੇ ਰਿਹਾ ਕਿ ਇੱਥੇ ਜਿਹੜੇ ਸੀਨੀਅਰ ਸਿਟੀਜ਼ਨ ਆ, ਖਾਸ ਕਰਕੇ ਉਹ ਆਉਂਦੇ ਆ, ਆਪਣਾ ਵਧੀਆ ਟਾਈਮ ਪਾਸ ਕਰਦੇ ਆ ਤੇ ਇੱਥੋਂ ਦੀ ਜਿਹੜੀ ਮੈਨੇਜਮੈਂਟ ਆ, ਸੀਨੀਅਰ ਸਿਟੀਜ਼ਨ ਨੂੰ ਬਹੁਤ ਵਧੀਆ ਰਿਫਰੈਸ਼ਮੈਂਟ ਦਿੰਦੀ ਆ ਤੇ ਉਹਨਾਂ ਦੀਆਂ ਹਰ ਇੱਕ ਭਾਵਨਾਵਾਂ ਜਿਹੜੀਆਂ ਉਹਨਾਂ ਦੀ ਕਦਰ ਕਰਦੀ ਆ ਔਰ ਉਹਨਾਂ ਦੇ ਨਾਲ ਆਪਣੇ ਮਾਂ-ਬਾਪ ਵਾਂਗ ਪਿਆਰ ਕਰਦੀ ਆ, ਉਹਨਾਂ ਦੀ ਬਹੁਤ ਚੰਗੀ ਤਰ੍ਹਾਂ ਦੇਖਭਾਲ ਕਰਦੀ ਆ।
ਦੀਵਾਲੀ ਦੇ ਇਸ ਖਾਸ ਮੌਕੇ ਤੇ ਸੈਂਟਰ ਨੂੰ ਰੰਗ ਬਿਰੰਗੇ ਦੀਵਿਆਂ, ਫੁੱਲਾਂ ਅਤੇ ਮੋਮਬੱਤੀਆਂ ਦੇ ਨਾਲ ਸਜਾਇਆ ਗਿਆ ਅਤੇ ਸਾਰਾ ਮਾਹੌਲ ਖੁਸ਼ੀ ਦੇ ਨਾਲ ਜਗਮਗਾ ਉੱਠਿਆ। ਪ੍ਰੋਗਰਾਮ ਦੀ ਸ਼ੁਰੂਆਤ ਦੀਵੇ ਜਗਾ ਕੇ ਕੀਤੀ ਗਈ, ਜਿਸ ਤੋਂ ਬਾਅਦ ਬਜ਼ੁਰਗਾਂ ਨੇ ਪੰਜਾਬੀ ਅਤੇ ਬਾਲੀਵੁੱਡ ਗੀਤਾਂ ਤੇ ਨੱਚ ਟੱਪ ਕੇ ਸਭ ਦਾ ਮਨ ਮੋਹ ਲਿਆ।
मैं प्रभा चंद्रा बोल रही हूँ। मैं ये आपको यकीन नहीं होगा, मैं दूसरे कम्युनिटी सेंटर ਜਾਂਦੀ ਸੀਗੀ तो मेरे को एक्चुअली गार्लिक पसंद नहीं आता था, एलर्जिक है। तो मुझे नरेंद्र ने कहा आप मेरे आओ और आपको यकीन आएगा, नरेंद्र ने जब वो अपना एक खोला था, इससे पहले एक नरेंद्र और परमिंदर दोनों ने मिलके, तो मुझे बुलाया था नरेंद्र ने, आंटी आपको इनॉग्रेशन करना है। मैं तो गा गदगद हो गई, कौन ऐसे करता है। उसके बाद मैं ये जब से ज्वाइन किया है, इतना सुंदर है, एक एक का एक एक बंदे का ये लोग ख्याल रखते हैं।
My home is the best for senior citizen center. I love my home. Happy Diwali to all of you. Thank you.
ਮਾਈ ਹੋਮ बहुत अच्छा सेंटर है, सीनियर सेंटर, और ये जो है नरेंद्र परमिंदर बहुत अच्छा है, इनका बहुत अच्छा स्वभाव है।
इस सेंटर में हम आते हैं, बहुत अच्छा लगता है। नरेंद्र परमिंदर की नेचर बहुत ही अच्छी है, तो हमारा जाने का मन ही नहीं करता। बहुत अच्छा सेंटर है। हैप्पी दिवाली।
ਸਾਡਾ ਆਪਣਾ ਘਰ ਬਹੁਤ ਹੀ ਅੱਛਾ ਹੈਗਾ। ਸਾਡੇ ਜਿਹੜੇ ਓਨਰ ਹੈਗੇ ਨੇ, ਬਹੁਤ ਹੀ ਰਿਸਪੈਕਟੇਬਲ ਨੇ, ਬਹੁਤ ਪਿਆਰ ਕਰਦੇ ਨੇ ਸਭ ਨੂੰ, ਸਾਰਾ ਕੇਅਰ ਵੀ ਬਹੁਤ ਕਰਦੇ ਨੇ, ਹਰ ਮੈਂਬਰ ਦੀ ਕੇਅਰ ਕਰਦੇ ਨੇ, ਸਾਨੂੰ ਬਹੁਤ ਪਿਆਰ ਕਰਦੇ ਨੇ।
My home is very nice, very very good, very respectfully. Staff at is very good ਔਰ all staff is very good. ਹਰ ਚੀਜ਼ ਦੀ ਫੈਸਿਲਿਟੀ ਹੈਗੀ ਸਾਨੂੰ, ਸਭ ਕੁਝ ਬਹੁਤ ਅੱਛਾ ਹੈਗਾ।
ਇਸ ਮੌਕੇ ਫੈਸ਼ਨ ਸ਼ੋਅ ਅਤੇ ਮਾਡਲਿੰਗ ਦੇ ਮੁਕਾਬਲੇ ਵੀ ਕਰਵਾਏ ਗਏ, ਜਿਸ ਦੇ ਵਿੱਚ ਸਿੰਗਲ ਬਜ਼ੁਰਗਾਂ ਦੇ ਨਾਲ-ਨਾਲ ਬਜ਼ੁਰਗ ਜੋੜਿਆਂ ਨੇ ਵੀ ਭਰਪੂਰ ਹਿੱਸਾ ਲਿਆ ਅਤੇ ਆਪਣੀ ਪ੍ਰਤਿਭਾ ਵਿਖਾਈ। ਆਓ ਤੁਹਾਨੂੰ ਵੀ ਵਿਖਾਉਣੇ ਆ ਇਸ ਦੀਆਂ ਕੁਝ ਖਾਸ ਝਲਕੀਆਂ।
दीपावली मनाई सुहानी, मेरे साईं के हाथों में जादू का पानी। दीपावली मनाई सुहानी, दीपावली घर मोरे परदेसिया
ਸਾਡਾ ਆਪਣਾ ਘਰ ਬਹੁਤ ਅੱਛਾ ਹੈਗਾ, ਬਹੁਤ ਕੇਅਰ ਕਰਦੇ ਨੇ, ਬਹੁਤ ਓਨਰ ਬਹੁਤ ਅੱਛੇ ਨੇ, ਉਹਨਾਂ ਦਾ thank you.
Centre ਦੇ ਸਟਾਫ ਅਤੇ ਸਥਾਨਕ ਕਮਿਊਨਿਟੀ ਦੇ ਵੱਲੋਂ ਬਜ਼ੁਰਗਾਂ ਦੇ ਲਈ ਵਿਸ਼ੇਸ਼ ਤੌਰ ਤੇ ਖਾਣੇ ਅਤੇ ਮਠਿਆਈਆਂ ਦਾ ਪ੍ਰਬੰਧ ਕੀਤਾ ਗਿਆ ਸੀ ਅਤੇ ਹਰ ਇੱਕ ਨੂੰ ਦੀਵਾਲੀ ਦੇ ਤੋਹਫੇ ਵੀ ਭੇਂਟ ਕੀਤੇ ਗਏ। ਬਜ਼ੁਰਗਾਂ ਦੇ ਚਿਹਰਿਆਂ ਦੇ ਉੱਤੇ ਖਿੜੀਆਂ ਮੁਸਕਾਨਾਂ ਇਸ ਗੱਲ ਦੀ ਗਵਾਹੀ ਦੇ ਰਹੀਆਂ ਸਨ ਕਿ ਉਹਨਾਂ ਨੇ ਇਸ ਦਿਨ ਨੂੰ ਆਪਣੇ ਘਰ ਦੀ ਦੀਵਾਲੀ ਵਾਂਗ ਹੀ ਇੰਜੋਏ ਕੀਤਾ।
बहुत अच्छे हैं, हम आते हैं, जाते हैं, बहुत प्यार करते हैं, इज्जत करते हैं।
मेरा माई होम इतना अच्छा है, हम मेरा सब संभाल रखते हैं। आज का प्रोग्राम था, दिवाली का फंक्शन हम कर रहे हैं, इतना सारा मज़ा आया हमें को और बहुत अच्छा लगा। सबको धन्यवाद दिया, बहुत बहुत मज़ा आया आज, बहुत अच्छा लगा। आज दिवाली का प्रोग्राम था।
वहाँ का माई होम है बहुत अच्छा है, वो स्टाफ भी बहुत अच्छा है, हेल्पफुल है, हर तरह से हमारी रक्षा कर देखता देखभाल करते हैं, जहाँ से खाना पीना हर तरफ से किसी बात की कमी नहीं है। जो भी प्रॉब्लम होती है, सब ये बड़ी अच्छी प्रॉब्लम हल करते हैं और सब बहुत अच्छा स्टाफ है, बहुत अच्छा स्टाफ।
ਇਸ ਸੈਂਟਰ ਦਾ ਮੁੱਖ ਮਕਸਦ ਸਿਰਫ ਬਜ਼ੁਰਗਾਂ ਦੀ ਦੇਖਭਾਲ ਕਰਨਾ ਹੀ ਨਹੀਂ, ਸਗੋਂ ਉਹਨਾਂ ਦਾ ਮਾਣ ਸਨਮਾਨ ਅਤੇ ਉਹਨਾਂ ਨੂੰ ਖੁਸ਼ੀਆਂ ਭਰਿਆ ਜੀਵਨ ਦੇਣਾ ਵੀ ਹੈ, ਕਿਉਂਕਿ ਅਸਲ ਦੀਵਾਲੀ ਉਹੀ ਹੈ ਜਦੋਂ ਸਾਡੇ ਬਜ਼ੁਰਗ ਖੁਸ਼ ਹੋਣ। ਇਸ ਪ੍ਰੋਗਰਾਮ ਨੇ ਸਾਬਿਤ ਕਰ ਦਿੱਤਾ ਹੈ ਕਿ ਉਮਰ ਭਾਵੇਂ ਕੋਈ ਵੀ ਹੋਵੇ, ਖੁਸ਼ੀਆਂ ਮਨਾਉਣ ਦਾ ਜਜ਼ਬਾ ਕਦੇ ਵੀ ਬੁੱਢਾ ਨਹੀਂ ਹੋ ਸਕਦਾ ਤੇ ਇਸ ਸ਼ਾਨਦਾਰ ਦੀਵਾਲੀ ਇਵੈਂਟ ਨੇ ਚਾਰੇ ਪਾਸਿਓਂ ਵਾਹਵਾਹੀ ਖੱਟੀ ਅਤੇ ਇਸ ਦੀ ਖੂਬ ਸ਼ਲਾਘਾ ਹੋ ਰਹੀ ਹੈ। ਨਿਊਯਾਰਕ ਤੋਂ ਗਿਲਪਦੀਪ ਦੀ ਰਿਪੋਰਟ, Globalpunjabtv.